144 ਸਾਲ ਬਾਅਦ ਮਾਂ ਪ੍ਰਯਾਗ ਦੇ ਵਿੱਚ ਇਸ਼ਨਾਨ ਹੈ ਤੇ ਉਸ ਤੋਂ ਬਾਅਦ 144 ਸਾਲ ਦੇ ਵਿੱਚ ਮਾਂ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆ ਗਿਆ।
ਸ਼ਿਵਰਾਤਰੀ ਮਹਾਸ਼ਿਵਰਾਤਰੀ ਹੈ ਜੀ। ਇਸ ਦਿਨ ਭੋਲੇ ਸ਼ੰਕਰ ਔਰ ਪਾਰਵਤੀ ਮਾਤਾ ਦਾ ਵਿਵਾਹ ਹੋਇਆ ਸੀਗਾ। ਲੋਕਾਂ ਨੂੰ ਬੜੇ ਧੂਮਧਾਮ ਨਾਲ ਮਨਾਉਣਾ ਵੀ ਚਾਹੀਦਾ ਹੈ।
ਮਹਾਪ੍ਰਯਾਗ ਮਹਾਕੁੰਭ ਦੇ ਦੌਰਾਨ ਇਹ ਦਿਨ ਆਇਆ ਹੈਗਾ। ਸਭ ਨੂੰ ਪਤਾ ਕਿ ਸ਼ਿਵ ਜੀ ਹੀ ਇੱਕ ਐਸੇ ਦੇਵ ਨੇ ਜਿਨ੍ਹਾਂ ਨੂੰ ਦੇਵਾਂ ਦੀ ਦੇਵ ਕਿਹਾ ਜਾਂਦਾ।
ਦੀ ਤਿੰਨ ਪੱਤੀਆਂ ਚੜ੍ਹਾਉਣ ਦੇ ਨਾਲ ਤ੍ਰਿਲੋਕੀ ਰਾਜਾ ਖੁਸ਼ ਹੋ ਜਾਂਦਾ ਤੇ ਮਨ ਚਾਹਾ ਵਰ ਦੇ ਦਿੰਦਾ। ਸਵੇਰੇ ਚੜ੍ਹਾ ਕੇ ਆਏ ਹੋ?
ਪੂਰੇ ਹਿੰਦੁਸਤਾਨ 'ਚ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ।
काल मृत्यु वो मरे जो कार्य करे चंडाल का, काल भी उसका क्या करे जो भक्त हो महाकाल का। ਕਰੇ ਵੀ ਬੋਲੋ।
ਸਾਡੇ ਲਾਡੀ ਜੀ ਨੇ ਹਰ ਸਾਲ ਇੱਥੇ ਲੰਗਰ ਲਾਉਂਦੇ ਨੇ ਤੇ ਮਹਾ ਭੋਲੇਨਾਥ ਦੀ ਬੜੀ ਕਿਰਪਾ ਹੁੰਦੀ ਹੈ ਨਾ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। 144 ਸਾਲ ਬਾਅਦ ਮਾਂ ਪ੍ਰਯਾਗ ਦੇ ਵਿੱਚ ਇਸ਼ਨਾਨ ਹੈ ਤੇ ਉਸ ਤੋਂ ਬਾਅਦ 144 ਸਾਲ ਦੇ ਵਿੱਚ ਮਾਂ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆ ਗਿਆ ਤੇ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਪੂਰੇ ਇੰਡੀਆ ਦੇ ਵਿੱਚ ਮਾਂ ਸ਼ਿਵਰਾਤਰੀ ਦੀ ਰੌਣਕਾਂ ਦੇਖਣ ਨੂੰ ਮਿਲ ਰਹੀ ਹੈ। ਰਾਤ ਨੂੰ 12 ਵਜੇ ਸ਼ਿਵਰਾਤਰੀ ਸ਼ਮਸ਼ਾਨ ਘਾਟ ਦੇ ਵਿੱਚ, ਗਊ ਘਾਟ ਸ਼ਮਸ਼ਾਨ ਘਾਟ ਦੇ ਵਿੱਚ ਯੱਗ ਹੋਣਾ ਤੇ ਉੱਤੇ ਧੂਣਾ ਜਿਹੜਾ ਜਲਦਾ ਵਾ। ਲੇਕਿਨ ਤੁਹਾਨੂੰ ਕੱਲ੍ਹ ਦੀ ਐਕਸਕਲੂਸਿਵ ਵੀਡੀਓ ਦਿਖਾਈ ਜਿੱਥੇ ਸ਼ਿਵਰਾਤਰੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿਸ ਤਰ੍ਹਾਂ ਤਿਆਰੀਆਂ ਜਿਹੜੀਆਂ ਮਹਾਕਾਲ ਦੀਆਂ ਤਿਆਰੀਆਂ ਸ਼ਿਵਰਾਤਰੀ ਦੀਆਂ ਹੋ ਰਹੀਆਂ। ਲੇਕਿਨ ਸ਼ਿਵਰਾਤਰੀ ਦਾ ਤਿਉਹਾਰ ਹੈ, ਲੰਗਰ ਜਿਹੜੇ ਲੱਗਣੇ ਕਿਉਂ ਨਹੀਂ ਲੱਗਣਗੇ? ਲੇਕਿਨ ਸਾਹ ਪੂਰੀ ਦੀ ਪੂਰੀ ਟੀਮ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੂੰ ਲੰਗਰ ਲਗਾਏ ਗਏ ਨੇ। ਲੇਕਿਨ ਪੱਤਰਕਾਰ ਵੀਰ ਵੀ ਸਾਡੇ ਨਾਲ ਮੌਜੂਦ ਹੈਗੇ ਨੇ। ਲੇਕਿਨ ਲੁੱਕੀ ਦਾ ਨਿੱਘਾ ਬਾਹਰ ਆ ਜੀਦਾ ਵਾ, ਕਿਉਂਕਿ ਪੱਤਰਕਾਰ ਪੱਤਰਕਾਰ ਆ, ਚੈਨਲ ਕੋਈ ਵੀ ਹੋਵੇ, ਵੀਰ ਸਾਰੇ ਆਪਣੇ ਭਰਾ ਨੇ। ਲੇਕਿਨ ਆਹ ਵੀਰ ਆ ਸਾਡੇ, ਜੋ ਵੀਰ ਨੇ, ਕਿਸ ਤਰ੍ਹਾਂ ਦੇ ਸ਼ਿਵਰਾਤਰੀ ਦਾ ਤਿਉਹਾਰ?
ਸ਼ਿਵਰਾਤਰੀ ਮਹਾਸ਼ਿਵਰਾਤਰੀ ਹੈ ਜੀ। ਇਸ ਦਿਨ ਭੋਲੇ ਸ਼ੰਕਰ ਔਰ ਪਾਰਵਤੀ ਮਾਤਾ ਦਾ ਵਿਵਾਹ ਹੋਇਆ ਸੀਗਾ। ਲੋਕਾਂ ਨੂੰ ਬੜੇ ਧੂਮਧਾਮ ਨਾਲ ਮਨਾਉਣਾ ਵੀ ਚਾਹੀਦਾ ਹੈ ਔਰ ਮਨਾ ਵੀ ਰਹੇ ਨੇ। ਤੁਸੀਂ ਦੇਖ ਰਹੇ ਹੋ, ਪੂਰਾ ਲੁਧਿਆਣਾ ਸ਼ਹਿਰ ਅੱਜ ਇਸ ਜਸ਼ਨ ਨੂੰ ਮਨਾ ਰਿਹਾ ਹੈ। ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ ਔਰ ਲੋਕ ਭੰਗ ਦਾ ਸੇਵਨ ਕਰਕੇ ਮਸਤੀ ਦੇ ਵਿੱਚ ਝੂਮ ਵੀ ਰਹੇ ਨੇ।
ਮਸਤੀ ਦੇ ਵਿੱਚ ਜਿੱਦਾਂ ਰਚਾਈ ਜਾ।
ਭੋਲੇ ਦੀ ਫੌਜ ਕਰ ਰਹੀ ਹੈ ਮੌਜ, ਕਰੇਗੀ ਮੌਜ ਨਹੀਂ, ਪੂਰੀ ਮਸਤੀ ਦੇ ਵਿੱਚ ਨੇ ਭੋਲੇ ਦੇ ਸੇਵਕ।
ਲੇਕਿਨ ਵੀ ਕਿਵੇਂ ਬੜੇ ਪੁਰਾਣੇ ਪੱਤਰਕਾਰ ਹੋ ਤੁਸੀਂ, ਵੀਰਾ ਵੀ ਬੜਾ ਪੁਰਾਣਾ ਵਾ। ਚਲੋ, ਇਸ 144 ਸਾਲ ਬਾਅਦ ਹੈ, ਕਿਉਂਕਿ ਕਿਹਾ ਜਾਂਦਾ ਕਿ ਮਾਂ ਪ੍ਰਯਾਗ ਦੇ 144 ਸਾਲ ਬਾਅਦ ਹੈ, ਉਸ ਦਰਮਿਆਨ ਸ਼ਿਵਰਾਤਰੀ ਆ ਗਈ ਹੈ ਤੇ ਉਸ ਦਾ ਮਹੱਤਵ ਹੋਰ ਵੱਧ ਗਿਆ ਵਾ, ਕਿਉਂਕਿ ਅੱਜ ਰਾਤ ਨੂੰ ਭੂਤ ਪ੍ਰੇਤ ਪਿਸ਼ਾਚ ਸਭ ਬਾਹਰ ਆਣਗੇ ਤੇ ਸਭ ਭੋਲੇ ਸ਼ਾਹੀ ਦੇ ਵਿੱਚ ਡਮਰੂ ਲੈ ਕੇ ਨੱਚਣਗੇ।
ਜਿਹੜਾ ਅੱਜ ਸ਼ਿਵਰਾਤਰੀ ਦਾ ਇਹ ਮਹਾਪਰਵ ਹੈਗਾ ਔਰ ਮਹਾਪ੍ਰਯਾਗ ਮਹਾਕੁੰਭ ਦੇ ਦੌਰਾਨ ਇਹ ਦਿਨ ਆਇਆ ਹੈਗਾ। ਸਭ ਨੂੰ ਪਤਾ ਕਿ ਸ਼ਿਵ ਜੀ ਹੀ ਇੱਕ ਐਸੇ ਦੇਵ ਨੇ ਜਿਨ੍ਹਾਂ ਨੂੰ ਦੇਵਾਂ ਦੀ ਦੇਵ ਕਿਹਾ ਜਾਂਦਾ ਔਰ ਸ਼ਿਵ ਜੀ ਹੀ ਆਦਿ ਨੇ ਤੇ ਸ਼ਿਵ ਜੀ ਅੰਤ ਨੇ।
ਅੱਜ ਇਹ ਜਿਹੜਾ ਤਿਉਹਾਰ ਦਾ ਦਿਨ, ਅੱਜ ਇਕੱਲਾ ਲੁਧਿਆਣਾ ਸ਼ਹਿਰ ਨਹੀਂ, ਪੂਰਾ ਹਿੰਦੁਸਤਾਨ ਬੜੀ ਧੂਮਧਾਮ ਨਾਲ ਮਨਾ ਰਿਹਾ, ਕਿਉਂਕਿ ਜੇ ਹਿੰਦੁਸਤਾਨ ਦੇ ਵਿੱਚ ਆਪਾਂ ਮੰਨ ਲਈਏ 140 ਕਰੋੜ ਦੀ ਆਬਾਦੀ 'ਚ 120 ਕਰੋੜ ਜੇ ਸਨਾਤਨੀ ਨੇ, ਤੇ ਮੇਰੇ ਖਿਆਲ ਨਾਲ ਕੋਈ ਵੀ ਐਸਾ ਸਨਾਤਨੀ ਨਹੀਂ ਹੋਏਗਾ ਜਿਹੜਾ ਸ਼ਿਵ ਜੀ ਮਹਾਰਾਜ ਜੀ ਨੂੰ ਨਹੀਂ ਮੰਨਦਾ, ਭਾਵੇਂ ਉਹ ਸਿੱਖ ਕਮਿਊਨਿਟੀ 'ਚ ਹੋਵੇ, ਭਾਵੇਂ ਜਿਸ ਦੇ ਵਿੱਚ ਮਰਜ਼ੀ ਹੋਵੇ। ਇਸ ਲਈ ਅੱਜ ਦਾ ਦਿਨ ਇੰਨਾ ਕੁ ਮਹੱਤਵਪੂਰਨ ਹੈ, ਕਿਉਂਕਿ ਭੋਲੇਨਾਥ ਨੇ ਸਦਾ ਹੀ ਪਰਮਾਰਥ ਦੇ ਕੰਮ ਕੀਤੇ ਨੇ, ਹਮੇਸ਼ਾ ਸਭ ਕੁਝ ਦਿੱਤਾ, ਕਿਸੇ ਤੋਂ ਲਿੱਤਾ ਕੁਝ ਨਹੀਂ। ਉਹਨਾਂ ਨੇ ਹਰ ਦੇਵਤਾਵਾਂ ਨੂੰ ਰਜਾਇਆ, ਹਰ ਮਨੁੱਖ ਨੂੰ ਰਜਾਇਆ, ਹਰ ਦੇਵ ਦੈਤ ਦਾਨਵ ਗੰਧਰਵ ਯਕਸ਼ ਕਿੰਨਰ, ਜਿਹੜੇ ਵੀ ਉਹਨਾਂ ਦੇ ਕੋਲੇ ਆਪਣੀ ਮਨਸ਼ਾ, ਜਿਹੜੀ ਵੀ ਭਗਤੀ ਭਾਵਨਾ ਦੇ ਨਾਲ ਆਪਣੀ ਉਪਾਸਨਾ ਕਰਕੇ ਉਹਨਾਂ ਕੋਲੇ ਜੋ ਵਰ ਮੰਗਿਆ, ਹਰ ਇੱਕ ਨੇ ਸ਼ਿਵ ਜੀ ਤੋਂ ਪਾਇਆ। ਔਰ ਮੈਂ ਇਹੀ ਕਹੂੰਗਾ, ਜਿਹੜਾ ਅੱਜ ਦਾ ਪਾਵਨ ਦਿਨ ਹੈ, ਹਰ ਇੱਕ ਨੂੰ ਚਾਹੀਦਾ ਕਿ ਜਿੱਥੇ ਲੰਗਰ ਵੀ ਲਗਾਏ ਜਾ ਰਹੇ ਜਗ੍ਹਾ ਜਗ੍ਹਾ ਤੇ, ਪਰਮਾਰਥ ਦੇ ਕੰਮ ਕੀਤੇ ਜਾ ਰਹੇ, ਉਸੇ ਹੀ ਤਰੀਕੇ ਸ਼ਿਵ ਜੀ ਦੀ ਅੱਜ ਦੇ ਦਿਨ ਬੰਦਗੀ ਕਰਕੇ ਉਹਨਾਂ ਤੋਂ ਜੋ ਚਾਹੋ ਉਹ ਵਰ ਪਾ ਸਕਦੇ ਹੋ, ਕਿਉਂਕਿ ਅੱਜ ਦਾ ਦਿਨ ਇੰਨਾ ਮਹੱਤਵਪੂਰਨ, ਜਿਹੜਾ ਤੁਸੀਂ ਕਰੋੜਾਂ ਸਾਲ ਦੀ ਤਪੱਸਿਆ 'ਚ ਕੁਝ ਨਹੀਂ ਪ੍ਰਾਪਤ ਕਰ ਸਕਦੇ ਨਾ, ਅੱਜ ਦੇ ਇੱਕ ਦਿਨ ਸ਼ਿਵ ਜੀ ਦੀ ਆਰਾਧਨਾ ਨਾਲ ਉਹ ਤੁਹਾਨੂੰ ਸਾਰੀਆਂ ਚੀਜ਼ਾਂ, ਸੁੱਖ, ਵੈਭਵ, ਸੰਪਤੀ, ਯਸ਼, ਕੀਰਤੀ ਸਭ ਕੁਝ ਤੁਹਾਨੂੰ ਪ੍ਰਾਪਤ ਹੁੰਦਾ।
ਇੱਕ ਧਤੂਰਾ ਚਲਾਉਣ ਦੇ, ਇੱਕ ਚੜਾਉਣ ਦੇ ਨਾਲ, ਇੱਕ ਬੇਲ ਪੱਤਰ ਚੜਾਉਣ ਦੇ ਨਾਲ ਤ੍ਰਿਲੋਕ ਦੇ ਦੇਵਤਾ, ਤਿੰਨ ਪੱਤੀਆਂ ਬੇਲ ਪੱਤਰ ਦੀਆਂ, ਤ੍ਰਿਲੋਕ ਦੇ ਦੇਵਤਾ ਦੀਆਂ ਤਿੰਨ ਪੱਤੀਆਂ ਚੜਾਉਣ ਦੇ ਨਾਲ ਤ੍ਰਿਲੋਕੀ ਰਾਜਾ ਖੁਸ਼ ਹੋ ਜਾਂਦਾ ਤੇ ਮਨ ਚਾਹਾ ਵਰ ਦੇ ਦਿੰਦਾ। ਸਵੇਰੇ ਚੜਾ ਕੇ ਆਏ ਹੋ?
ਜੀ, ਜ਼ਰੂਰ ਚੜਾ ਕੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਇਹ ਮਹਾਪਰਵ ਆ ਮਹਾਸ਼ਿਵਰਾਤਰੀ ਦੀ ਮੁਬਾਰਕਬਾਦ ਦੇਵਾਂਗਾ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਆ, ਜਿਹੜੇ ਕਾਲੋਂ ਕੇ ਕਾਲ ਮਹਾਕਾਲ ਮਹਾਦੇਵ ਦਾ ਜਿਹੜਾ ਅੱਜ ਸ਼ਿਵਰਾਤਰੀ ਦਾ ਮਹਾਪਰਵ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਤੇ ਸਭ ਨੂੰ ਮੁਬਾਰਕਬਾਦ ਦੇਵਾਂਗਾ। ਤੇ ਅੱਜ ਦੇਖਿਆ ਹੋਊਗਾ ਤੁਸੀਂ ਥਾਂ ਥਾਂ ਤੇ ਲੰਗਰ ਲੱਗੇ ਤੇ ਇਹ ਜਿਹੜਾ ਦਿਨ ਆ, ਇਹ ਜਿਹੜਾ ਪਰਵ ਆ, ਲੁਧਿਆਣੇ 'ਚ ਹੀ ਨਹੀਂ ਇਕੱਲੇ, ਪੂਰੇ ਵਿਸ਼ਵ 'ਚ, ਪੂਰੇ ਹਿੰਦੁਸਤਾਨ 'ਚ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ।
ਲਾਡੀ ਸਾਡੇ ਨਾਲ ਮੌਜੂਦ ਹੈ, ਲੇਕਿਨ ਬਾਬਾ ਜੀ ਵੀ ਤੁਹਾਡੇ ਨਾਮ ਤੋਂ ਜਾਣਿਆ ਜਾਂਦਾ ਹੈ। ਕਹਿੰਦੇ ਕਿ ਇੱਕ ਬਾਬਾ ਭੋਲੇਨਾਥ, ਕਾਲ ਮ੍ਰਿਤਿਉ वो मरे जो कार्य करे चंडाल का, काल भी उसका क्या करे जो भक्त हो महाकाल का। ਕਰੇ ਵੀਰ ਬਜਰੰਗੇ।
ਸੁਣੋ, ਜੈ ਭੋਲੇਨਾਥ।
ਇੱਧਰ ਲਾਡੀ। ਉਹ ਪੱਟੀ ਸਾਹਿਬ ਵੀ ਆਏ ਲਿਆਓ।
ਬਾਬਾ ਭੋਲੇਨਾਥ ਜੀ ਸਾਰਿਆਂ ਤੇ ਮਿਹਰ ਕਰਨ। ਜੋ ਵੀ ਭੋਲੇਨਾਥ ਜੀ ਦੀ ਮਿਹਰ ਕਰਕੇ ਹੀ ਇਹ ਲੰਗਰ ਪਾਣੀ ਚੱਲ ਰਿਹਾ ਹੈ। ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇਹ ਲੰਗਰ 10 ਸਾਲ ਤੋਂ ਲਾ ਰਹੇ ਹਾਂ ਤੇ ਅੱਗੋਂ ਵੀ ਹਰ ਸਾਲ ਲੰਗਰ ਲਾਉਂਦੇ ਰਵਾਂਗੇ। ਜੈ ਭੋਲੇਨਾਥ।
ਭੱਟੀ ਸਾਹਿਬ, ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਕੌਂਸਲਰ ਹੋ, ਪਹੁੰਚੇ ਹੋ, ਭੋਲੇ ਸ਼ੰਕਰ ਨੇ ਆਸ਼ੀਰਵਾਦ ਬਖਸ਼ਿਆ, ਭੋਲੇ ਸ਼ੰਕਰ ਦੇ ਤੁਸੀਂ ਭਗਤ ਵੀ ਹੋ। ਭੋਲੇ ਸ਼ੰਕਰ ਦੇ ਜੋ ਸਵੇਰੇ ਜਦੋਂ ਗਏ ਹੋ ਮੰਦਿਰ ਵਿੱਚ, 144 ਸਾਲ ਬਾਅਦ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆਇਆ, ਅੱਕ ਧਤੂਰਾ ਬੇਲ ਪੱਤੇ ਸ਼ਿਵ ਜੀ ਮੈਂ ਤੁਝੇ ਚੜਾਊਂਗਾ, ਆਪਣਾ ਜੋ ਵੀ ਹੈ ਮਨਚਾਹਾ ਵਰ ਮੈਂ ਪਾਊਂਗਾ।
ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਵਰ ਮਿਲੇ?
ਭੋਲੇਨਾਥ ਦਾ ਆਸ਼ੀਰਵਾਦ ਹੀ ਹੈ ਜੀ ਤੇ ਮਤਲਬ ਕਿ ਸ੍ਰਿਸ਼ਟੀ ਰਚਨ ਕਰਤਾ ਨੇ
ਤੇ ਮਤਲਬ ਭੋਲੇਨਾਥ ਦਾ ਜਿਹੜਾ ਭਗਤ ਹੈ, ਉਹਨੂੰ ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ।
ਕਹਿੰਦੇ ਕਾਲ ਵੀ ਉਸਕਾ ਕਿਆ ਕਰੇ ਜੋ
ਜੋ ਭਗਤ ਹੋ ਮਹਾਕਾਲ ਕਾ। ਤੇ ਭੋਲੇਨਾਥ ਦੀ ਅਪਾਰ ਕਿਰਪਾ ਜੀ ਹਰ ਬੰਦੇ ਤੇ, ਉਹ ਜਿਹੜਾ ਉਸ ਦਾ ਲੜ ਫੜ ਲਵੇ, ਮੈਨੂੰ ਲੱਗਦਾ ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ। ਮਤਲਬ ਜਿਹੜੇ ਕੰਮ ਨਹੀਂ ਵੀ ਹੁੰਦੇ, ਜੇ ਉਹਦਾ ਲੜ ਫੜਿਆ ਤੇ ਉਹ ਵੀ ਬੇੜਾ ਪਾਰ ਆ। ਭੋਲੇ ਕੀ ਫੌਜ ਕਰੇਗੀ ਮੌਜ।
ਓਮ ਤ੍ਰਯੰਬਕਮ ਯਜਾਮਹੇ ਸੁਗੰਧਿਮ ਪੁਸ਼ਟੀਵਰਧਨਮ ਉਰਵਾਰੁਕਮਿਵ ਬੰਧਨਾਨ ਮ੍ਰਿਤਯੋਰਮੁਕਸ਼ੀਯ ਮਾਮୃਤਾਤ। ਇੱਕ ਮੰਤਰ ਪੜ੍ਹਨ ਦੇ ਨਾਲ ਹੀ ਕਹਿੰਦੇ ਆ ਉਹ ਕਾਲ ਦਾ ਦੇਵਤਾ ਵਾਪਸ ਚਲਾ ਜਾਂਦਾ ਵਾ, ਉਹ ਕਾਲ ਆਉਣ ਵਾਲਾ ਕਾਲ ਵਾਪਸੀ ਚਲਾ ਜਾਂਦਾ ਵਾ। ਇਸ ਮੰਤਰ ਦਾ ਇੱਕ ਉਚਾਰਨ ਕਰਨ ਦੇ ਨਾਲ ਉਹ ਕਾਲ ਵੀ ਵਾਪਸ ਹੋ ਜਾਂਦਾ, ਇਸ ਕਰਕੇ ਕਿਉਂਕਿ ਮਹਾਕਾਲ ਦਾ ਇਹ ਮੰਤਰ ਹੈ।
ਹਰ ਹਰ ਮਹਾਦੇਵ। ਭੋਲੇਨਾਥ ਦੀ ਬੜੀ ਕਿਰਪਾ ਜੀ। ਇਹ ਬੜਾ ਕਹਿੰਦੇ ਨੇ ਸ਼ੁਭ ਤਿਉਹਾਰ ਜਿਹੜਾ ਹੈਗਾ, ਤਿਉਹਾਰ ਬਹੁਤ ਹੀ ਹਰਸ਼ ਉল্ਲਾਸ ਨਾਲ ਮਨਾਇਆ ਜਾਂਦਾ ਹੈ। ਅੱਜ ਸਾਡੇ ਲਾਡੀ ਜੀ ਨੇ ਹਰ ਸਾਲ ਇੱਥੇ ਲੰਗਰ ਲਾਉਂਦੇ ਨੇ ਤੇ ਮਹਾ ਭੋਲੇਨਾਥ ਦੀ ਬੜੀ ਕਿਰਪਾ ਹੁੰਦੀ ਹੈ ਇਹਨਾਂ ਤੇ।
ਬਿਲਕੁਲ, 144 ਸਾਲ ਬਾਅਦ ਮਹਾਪ੍ਰਯਾਗਰਾਜ ਤੇ ਮਹਾਕੁੰਭ ਤੇ 144 ਸਾਲ ਦੇ ਵਿੱਚ ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ। ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਵਿੱਚ ਬੇਲ ਪੱਤਰ ਰੱਖ ਧਤੂਰਾ ਚੜ੍ਹਾਉਣ ਦੇ ਨਾਲ, ਹਰੜ ਦੀ ਦਾਲ ਚੜ੍ਹਾਉਣ ਦੇ ਨਾਲ ਤੇ ਜੌਂ ਦੇ ਦਾਣੇ ਚੜ੍ਹਾਉਣ ਦੇ ਨਾਲ ਕਈ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਕਿਉਂਕਿ ਭੋਲੇ ਸ਼ੰਕਰ ਨੂੰ ਉੜਦ ਦੀ ਦਾਲ ਚੜ੍ਹਾਉਣ ਦੇ ਨਾਲ, ਗੇਹੂੰ ਚੜ੍ਹਾਉਣ ਦੇ ਨਾਲ, ਕਈ ਐਸੇ ਉਪਾਏ ਹੈਗੇ ਨੇ ਚੜ੍ਹਾਉਣ ਦੇ ਨਾਲ ਕਰਜ਼ੇ ਤੋਂ ਮੁਕਤੀ ਮਿਲਦੀ ਹੈ, ਹਰ ਚਾਹੀ ਫਲ ਮਿਲਦਾ ਵਾ। ਲੇਕਿਨ ਐਸੇ ਕਈ ਉਪਾਏ ਨੇ ਜੋ ਭੋਲੇ ਸ਼ੰਕਰ ਦੇ ਸ਼ਿਵਲਿੰਗ ਦੇ ਉੱਤੇ ਚੜ੍ਹਾਉਣ ਦੇ ਨਾਲ ਹੀ ਪੂਰੇ ਹੋ ਜਾਂਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ ਦੀ ਖਾਸ ਰਿਪੋਰਟ, Khabarsar ਨਿਊਜ਼, ਲੁਧਿਆਣਾ।